ਦਲਜੀਤ ਦੋਸਾਂਝ ਅਸੀਂ ਦੇਖਿਆ ਕਿਵੇਂ ਜਾ ਕੇ ਉਹਨੇ ਕੈਨੇਡਾ ਦੇ ਵਿੱਚ ਪੰਜਾਬੀਆਂ ਦਾ ਸਰ ਉੱਚਾ ਕੀਤਾ ਤੇ ਦੂਜੇ ਪਾਸੇ ਅਸੀਂ ਦੇਖੀਏ ਭਾਜਪਾ ਦੇ ਲੋਕ ਕਿਸ ਤਰ੍ਹਾਂ ਡੀਗ੍ਰੇਡ ਕਰ ਰਹੇ ਨੇ ਦਲਜੀਤ ਦੋਸਾਂਝ ਨੂੰ ਕਿਵੇਂ ਪੰਜਾਬੀਆਂ ਨੂੰ ਟਾਰਗੇਟ ਕਰ ਰਹੇ ਨੇ ਤੇ ਇਹ ਗੱਲ ਕਰ ਰਹੇ ਨੇ ਕਿ ਪੰਜਾਬ ਦਾ ਨਾਂ ਜਿੱਥੇ ਲਿਆ ਜਾਏਗਾ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਦਾ ਨਾਂ ਨਹੀਂ ਆਣਾ ਚਾਹੀਦਾ ਬਲਕਿ ਭਾਰਤ ਦਾ ਨਾਂ ਆਣਾ ਚਾਹੀਦਾ ਅਸੀਂ ਦੇਖਿਆ ਦਲਜੀਤ ਦੋਸਾਂਝ ਦੇ ਨਾਂ ਤੇ ਕਿੰਨੀਆਂ ਟਿਕਟਾਂ ਵਿਕੀਆਂ ਕਿਵੇਂ ਸਟੇਡੀਅਮ ਫੁੱਲ ਹੋਇਆ ਤੇ ਅਸੀਂ ਦੇਖਿਆ ਕਿ ਕਿਵੇਂ ਦਲਜੀਤ ਦੋਸਾਂਝ ਨੂੰ ਮਿਲਣ ਵਾਸਤੇ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਆਇਆ ਅਸੀਂ ਦੇਖਿਆ ਕਿ ਕਿਵੇਂ ਸਟੇਡੀਅਮ ਦੇ ਵਿੱਚ ਸਿਰਫ ਇੱਕ ਹੀ ਨਾਰਾ ਸੀ ਪੰਜਾਬੀ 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 ਪੰਜਾਬ ਜਿੰਦਾਬਾਦ ਪੰਜਾਬੀ ਜਿੰਦਾਬਾਦ ਲੇਕਿਨ ਬਾਜਬਾ ਨੂੰ ਬੀਜੇਪੀ ਨੂੰ ਇਹ ਹਜ਼ਮ ਨਹੀਂ ਹੋ ਰਿਹਾ ਕਿ ਕੈਨੇਡਾ ਦੇ ਵਿੱਚ ਪੰਜਾਬ ਦੇ ਨਾਰੇ ਲੱਗਣ ਕੈਨੇਡਾ ਦੇ ਵਿੱਚ ਲੋਕ ਪੰਜਾਬੀ ਤੇ ਗੱਲ ਕਰਨ ਇਹ ਭਾਜਪੀ ਨੂੰ ਹਜ਼ਮ ਨਹੀਂ ਹੋ ਰਿਹਾ ਭਾਜਪੀ ਦੇ ਲੋਕ ਆਪਣੀ ਸੋਚ ਜ਼ਾਹਰ ਕਰ ਰਹੇ ਨੇ ਕਿ ਉਹ ਪੰਜਾਬ ਦਾ ਨਾਂ ਬਰਦਾਸ਼ਤ ਨਹੀਂ ਕਰਦੇ ਪੰਜਾਬ ਦਾ ਨਾਂ ਬਰਦਾਸ਼ਤ ਨਹੀਂ ਕਰਨਗੇ ਦਲਜੀਤ ਦੋਸਾਹਨੇ ਬਿਲਕੁਲ ਠੀਕ ਕੀਤਾ ਤੇ ਅਸੀਂ ਦੇਖਿਆ ਕਿ ਕੈਨੇਡਾ ਦਾ ਵਜ਼ੀਰ ਆਜ਼ਮ ਜਸਟਨ ਟਰੂਡੋ ਦਲਜੀਤ ਦੋਸਾਹਨ ਨੂੰ ਮਿਲਣ ਆਂਦਾ ਤੇ ਕਹਿੰਦਾ ਪੰਜਾਬ ਦਾ ਪੁੱਤਰ ਆਇਆ ਜਿਨੇ ਪੰਜਾਬ ਨੇ ਆ ਕੇ ਪੰਜਾਬੀ ਨੇ ਆ ਕੇ ਐ ਸਟੇਡੀਅਮ ਫੁੱਲ ਕਰਕੇ ਤਾਰੀਖ ਰਕਮ ਕੀਤੀ ਏ ਤਾਰੀਖ ਚ ਪਹਿਲੀ ਵਾਰ ਇਨੀ ਆਡੀਅנס ਆਈ ਏ ਇੱਕ ਪੰਜਾਬੀ ਪੁੱਤਰ ਨੂੰ ਸੁਣਨ ਵਾਸਤੇ ਪੰਜਾਬ ਦੇ ਪੁੱਤਰ ਨੂੰ ਸੁਣਨ ਵਾਸਤੇ ਇਹ ਬੀਜੇਪੀ ਨੂੰ ਹਜ਼ਮ ਨਹੀਂ ਹੋ ਰਿਹਾ ਤੇ ਬੀਜੇਪੀ ਕੀ ਕਰ ਰਹੀ ਹੈ ਪੰਜਾਬ ਦੇ ਬਾਰੇ ਤੇ ਦਲਜੀਤ ਦੋਸਾਂਝ ਦੇ ਬਾਰੇ ਅੱਜ ਇਸੇ ਹਵਾਲੇ ਨਾਲ ਵੀਡੀਓ ਹੈ ਵੀਡੀਓ ਦੀ ਤਰਵਧਨ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਨ ਲਈ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ 1 2 3 ਗੋ ਪੰਜਾਬ ਦਾ ਇੱਕ ਬੱਚਾ ਜਿਹੜਾ ਹਿੰਦੁਸਤਾਨ ਦਾ ਹੈ ਉਸ ਨੇ ਜਾ ਕੇ ਪੂਰਾ ਸਟੇਡੀਅਮ ਉਹਦੇ ਨਾਂ ਦੇ ਉੱਤੇ ਭਰ ਜਾਂਦਾ ਦੁਨੀਆ 'ਚ ਉਹ ਅੱਜ ਪੰਜਾਬੀਅਤ ਦੀ ਚੜ੍ਹਦੀ ਕਲਾ ਕਰਦਾ ਪਿਆ ਅੱਜ ਮੈਂ ਸਾਡਾ ਸਿਰ ਨਾ ਦਿਓ ਜੀ ਅਸੀਂ ਸਿਰ ਨਹੀਂ ਝੁਕਾਵਾਂਗੇ ਨਹੀਂ ਝੁਕਾਵਾਂਗੇ ਨਹੀਂ ਝੁਕਾਵਾਂਗੇ ਤੁਹਾਨੂੰ ਲੱਗਦਾ ਅਸੀਂ ਤੁਹਾਡੀ ਚੱਕਰੀ ਕਰਾਂਗੇ ਤੁਹਾਨੂੰ ਲੱਗਦਾ ਇਹ ਤੁਸੀਂ ਸਾਨੂੰ ਡਰਾ ਲੋਗੇ ਤੁਸੀਂ ਸਾਨੂੰ ਝੁਕਾ ਕੇ ਸਾਡੀ ਸਿੱਖ ਕੌਮ ਦਾ ਸਿਰ ਝੁਕਾਉਣਾ ਚਾਹੁੰਦੇ ਜੀ ਮੈਂ ਤੁਹਾਨੂੰ ਵਾਝ ਕੇ ਚੱਲਿਆ ਏ ਤੁਹਾਡਾ ਇਹ ਬੇਟਾ ਤੁਹਾਡਾ ਇਹ ਭਰਾ ਮਰ ਸਕਦਾ ਏ ਪਰ ਸਰਕਾਰ ਦੇ ਅੱਗੇ ਸਿਰ ਨਹੀਂ ਝੁਕਾਉਂਗਾ ਨਹੀਂ ਝੁਕਾਉਂਗਾ ਨਹੀਂ ਝੁਕਾਉਂਗਾ ਲੱਖ ਲਣਤ ਆ ਤੁਹਾਡੀ ਦਿੱਲੀ ਦੇ ਪੁੱਤ ਬੀਜਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਪੰਜਾਬੀ ਸਿੰਗਰ ਦਲਜੀਤ ਦੁਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਉਹ ਕਹਿੰਦੇ ਮੈਨੂੰ ਬੜਾ ਦੁੱਖ ਲੱਗਿਆ ਕਿਉਂਕਿ ਭਾਰਤੀ ਆ ਪੰਜਾਬੀ ਨਹੀਂ ਇਹ ਮਨਜਿੰਦਰ ਸਿੰਘ ਸਿਰਸਾ ਕਹਿ ਰਿਹਾ ਤੇ ਪੰਜਾਬੀ ਪੁੱਤ ਤਾਂ ਥਾਪੀ ਕਹਿ ਕੇ ਥਾਪੀ ਦਿੱਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਟ੍ਰੂਡੋ ਨੇ ਪੰਜਾਬੀ ਅਸੀਂ ਪਹਿਲਾਂ ਸਿਰਸਾ ਸਾਹਿਬ ਮੈਂ ਹੈਰਾਨ ਆ ਇਹ ਤੁਹਾਡੇ ਬਿਆਨ ਤੇ ਤੇ ਮੈਨੂੰ ਦੁੱਖ ਵੀ ਲੱਗ ਰਿਹਾ ਕਿ ਤੁਸੀਂ ਦਿੱਲੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਅਕਾਲੀ ਦਲ ਦੇ ਆਗੂ ਰਹੇ ਅਸੀਂ ਤੁਹਾਡੇ ਨਾਲ ਕੰਮ ਕਰਦੇ ਰਹੇ ਬੜਾ ਦੁੱਖ ਲੱਗਿਆ ਕਿਉਂਕਿ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ ਪੰਜਾਬੀ ਅਸੀਂ ਪਹਿਲਾਂ ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ ਪੰਜਾਬ ਸਿੰਧ ਗੁਜਰਾਤ ਮਰਾਠਾ ਪੰਜਾਬ ਪਹਿਲਾਂ ਆਉਂਦਾ ਤੇ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਰਲਾ ਕੇ ਬਣਿਆ ਤੇ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ ਪੰਜਾਬ ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਹੀਠੀ ਨਹੀਂ ਹੋਗੀ ਪਰੇ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ ਬੀਜੇਪੀ ਦੀ ਸੋਚ ਦੱਸਦੀ ਹੈ ਕਿ ਅੱਜ ਦੀ ਬੀਜੇਪੀ ਕੀ ਸੋਚ ਰਹੀ ਹੈ ਦਿੱਲੀ ਗੁਰਦੁਆਰਾ ਪਰੰਧ ਕਮੇਟੀ ਦੇ ਸਾਬਕਾ ਪ੍ਰਧਾਨ ਅਤੇ ਬੀਜੇਪੀ ਲੀਡਰ ਮਨਜਿੰਦਰ ਸਿੰਘ ਸਿਰਸਾ ਵੱਲੋਂ ਇਸ ਗੱਲ ਤੇ ਕਾਫੀ ਫੜਕਾਹਟ ਦਿਖਾਈ ਗਈ ਜਦੋਂ ਜਸਟਰ ਟਰੂਡੋ ਨੇ ਸਟੇਟ ਤੇ ਜਾ ਕੇ ਦਿਲਜੀਤ ਦੋਸਾਂ ਨੂੰ ਜੱਫੀ ਪਾਈ ਅਤੇ ਉਹਨਾਂ ਦੀ ਕਾਮਯਾਬੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਅਤੇ ਇਸ ਮੌਕੇ ਉਹਨਾਂ ਦਾ ਬਿਆਨ ਆਇਆ ਕਿ ਪੰਜਾਬ ਦੇ ਪੁੱਤ ਨੇ ਕੈਨੇਡਾ ਦੇ ਵਿੱਚ ਤਮਾਹਲਾਵਾਦ ਦਿੱਤੀਆਂ ਹਨ ਤਾਂ ਇਸ ਗੱਲ ਤੇ ਬੇਸ਼ੱਕ ਆਪਣੇ ਆਕਾਮਾਂ ਨੂੰ ਖੁਸ਼ ਕਰਨ ਦੇ ਲਈ ਮਨਜਿੰਦਰ ਸਿੰਘ ਸਨੇ ਬਿਆਨ ਦਿੱਤਾ ਕਿ ਪੰਜਾਬ ਦਾ ਪੁੱਤ ਕਿਉਂ ਕਿਹਾ ਤੁਸੀਂ ਭਾਰਤ ਦਾ ਪੁੱਤ ਕਹੋ ਤਾਂ ਦੱਸ दिए ਕਿ ਪੰਜਾਬੀ ਹੋ ਤਾਂ ਹਰ ਇੱਕ ਪੰਜਾਬੀ ਨੂੰ ਮਾਣ ਹੈ ਅਤੇ ਹਰ ਕੋਈ ਪੰਜਾਬੀ ਪਹਿਲਾਂ ਪੰਜਾਬੀ ਹੀ ਕਿਹਾ ਜਾਂਦਾ ਉਸ ਤੋਂ ਬਾਅਦ ਦੇਸ਼ ਦਾ ਨਾਮ ਲਿਆ ਜਾਂਦਾ ਪਰ ਇੱਥੇ ਮਨਜਿੰਦਰ ਸਿੰਘ ਸਾਹਿਬ ਵੱਲੋਂ ਜੋ ਇੱਕ ਨਫ਼ਰਤ ਫਲਾਉਣ ਵਾਲਾ ਬਿਆਨ ਦਿੱਤਾ ਗਿਆ ਉਥੇ ਕਰਕੇ ਚਾਰੇ ਪਾਸੇ ਤੋਂ ਮਨਜਿੰਦਰ ਸਿੰਘ ਸਿਰਸਾ ਦੀ ਕਾਫੀ ਥੂ-ਥੂ ਹੋ ਰਹੀ ਹੈ ਉਥੇ ਹੀ ਜਾਗੋ ਪਾਰਟੀ ਦੇ ਸਾਬਕਾ ਪ੍ਰਧਾਨ ਅਤੇ ਅਕਾਲੀ ਦਲ ਦੇ ਲੀਡਰ ਮਨਜੀਤ ਸਿੰਘ ਜੀਕੇ ਵੱਲੋਂ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦਿੱਲੀ ਦੇ ਸਾਬਕਾ ਪ੍ਰਧਾਨ ਵੀ ਰਹੇ ਹਨ ਉਹਨਾਂ ਵੱਲੋਂ ਮਨਜਿੰਦਰ ਸਿੰਘ ਸਿਰਸਾ ਨੂੰ ਧੋਖਮਾ ਜਵਾਬ ਦਿੱਤਾ ਗਿਆ ਤੇ ਕਿਹਾ ਗਿਆ ਕਿ ਇੱਕ ਪੰਜਾਬ ਦਾ ਬੱਚਾ ਜੋ ਪੂਰੀ ਦੁਨੀਆ ਦੇ ਵਿੱਚ ਨਾਂ ਜਮਕਾਰ ਰਿਹਾ ਉਸ ਤੇ ਇਸ ਤਰ੍ਹਾਂ ਤੁਸੀਂ ਉਹਨੂੰ ਸ਼ਾਵਾਸੀ ਤਾਂ ਕੀ ਦੇਣੀ ਸੀ ਪਰ ਇਸ ਤਰ੍ਹਾਂ ਦੇ ਨਫ਼ਰਤ ਭਰੇ ਬਿਆਨ ਦੇ ਰਹੇ ਹੋ ਦੋਸਤੋ ਤੁਸੀਂ ਮਨਜੀਤ ਸਿੰਘ ਜੀਕੇ ਦੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜੈਸੇ ਜਨ ਉਹ ਜ਼ਰੂਰ ਕਮੈਂਟ ਕਰਨਾ ਉੱਥੇ ਹੀ ਇਸ ਮਾਮਲੇ ਤੇ ਲੋਕਾਂ ਵੱਲੋਂ ਵੀ ਲਗਾਤਾਰ ਮਨਜਿੰਦਰ ਸਿੰਘ ਸਿਰਸਾ ਦਾ ਵਿਰੋਧ ਹੋ ਰਿਹਾ ਕਿਉਂਕਿ ਜਿੱਥੇ ਉਹ ਕਿਸਾਨੀ ਸੰਘਰਸ਼ ਵੇਲੇ ਕਹਿੰਦੇ ਸਨ ਕਿ ਉਹ ਗਰਦਨ ਦਾ ਕਟਵਾ ਸਕਦੇ ਨੇ ਪਰ বিজে ਵਿੱਚ ਨਹੀਂ ਜਾਣਗੇ ਭਾਪੀ ਦੇ ਵਿੱਚ ਜਾਣ ਤੋਂ ਬਾਅਦ ਲੋਕਾਂ ਵੱਲੋਂ ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ ਇਹੀ ਕਾਰਨ ਹੈ ਕਿ ਉਹਨਾਂ ਵੱਲੋਂ ਆਪਣੀਆਂ ਪੋਸਟਾਂ ਤੇ ਕਮੈਂਟਾਂ ਦੀ ਸ਼ਾਂਤੀ ਕੀਤੀ ਜਾਂਦੀ ਹੈ ਫਿਲਟਰ ਲਗਾਇਆ ਜਾਂਦਾ ਹੈ ਤੁਹਾਨੂੰ ਇਸ ਬਾਰੇ ਕੀ ਕਹਿਣਾ ਹੈ ਜ਼ਰੂਰ ਕਮੈਂਟ ਕਰਨਾ ਉਹ ਦੇਖੋ ਇਹ ਵੀਡੀਓਜ਼ ਪੰਜਾਬ ਦਾ ਇੱਕ ਬੱਚਾ ਜਿਹੜਾ ਹਿੰਦੁਸਤਾਨ ਦਾ ਹੈ ਉਸਨੇ ਜਾ ਕੇ ਪੂਰਾ ਸਟੇਡੀਅਮ ਉਹਦੇ ਨਾਂ ਦੇ ਉੱਤੇ ਭਰ ਜਾਂਦਾ ਹੈ ਦੁਨੀਆ 'ਚੋ ਅੱਜ ਪੰਜਾਬੀਅਤ ਦੀ ਚੜ੍ਹਦੀ ਕਲਾ ਕਰਦਾ ਪਿਆ ਅੱਜ ਮੈਂ ਵਧਾਈ ਦੇਣਾ ਚਾਹਨਾ ਵਾਂ ਮੀਰੀ ਪੀਰੀ ਦਿਵਸਾ ਮੈਂ ਸਮਝਦਾ ਕਿ ਇੱਕ ਜ਼ੁਲਮ ਦੇ ਖਿਲਾਫ ਜਦੋਂ ਗੁਰੂ ਸਹਿਬਾਨ ਨੇ ਇਹ ਸੋਚਿਆ ਕਿ ਜਿੱਥੇ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ ਉੱਥੇ ਕੌਮ ਦੇ ਵਿੱਚ ਜੁਰਤ ਫੂਕਣੀ ਵੀ ਜ਼ਰੂਰੀ ਆ ਤੇ ਛੇਵੇਂ ਗੁਰੂ ਨਾਨਕ ਪਾਸ਼ਾ ਨੇ ਦੋ ਤਲਵਾਰਾਂ ਪਹਿਨ ਕੇ ਮੀਰੀ ਪੀਰੀ ਦਾ ਕਨਸੈਪਟ ਦਿੱਤਾ ਔਰ ਉਸੇ ਹੀ ਪਾਸ਼ਾ ਨੇ ਸਾਨੂੰ ਅਕਾਲ ਤਖਤ ਵੀ ਬਖਸ਼ਿਆ ਉਹਨਾਂ ਨੇ ਸ਼ਸਤਰਾਂ ਦੀ ਵਿੱਧਿਆ ਮਲ ਖਾੜੇ ਸ਼ਸਤਰ ਰੱਖਣੇ ਚੰਗੇ ਘੋੜੇ ਰੱਖਣੇ ਨਗਾੜਾ ਵਜਾਣਾ ਤਖਤ ਤੇ ਬਹਿਣਾ ਮੈਂ ਸਮਝਦਾ ਇੱਕ ਨਵਾਂ ਕਨਸੈਪਟ ਸਿੱਖ ਧਰਮ ਦੇ ਵਿੱਚ 6ਵੇਂ ਪਾਸ਼ਾ ਤੋਂ ਆਇਆ ਤੁਸੀਂ ਐਪਰੀਸ਼ੀਏਟ ਕਰੋ ਕਿ ਇੱਕ ਬੱਚਾ ਪੰਜਾਬ ਦਾ ਇੱਕ ਬੱਚਾ ਜਿਹੜਾ ਹਿੰਦੁਸਤਾਨ ਦਾ ਹੈ ਉਸਨੇ ਜਾ ਕੇ ਪੂਰਾ ਸਟੇਡੀਅਮ ਉਹਦੇ ਨਾਂ ਦੇ ਉੱਤੇ ਭਰ ਜਾਂਦਾ ਦੁਨੀਆ 'ਚੋ ਅੱਜ ਪੰਜਾਬੀਅਤ ਦੀ ਚੜ੍ਹਦੀ ਕਲਾ ਕਰਦਾ ਪਿਆ ਪੰਜਾਬ ਦਾ ਇੱਕ ਬੱਚਾ ਜਿਹੜਾ ਹਿੰਦੁਸਤਾਨ ਦਾ ਉਸਨੇ ਜਾ ਕੇ ਪੂਰਾ ਸਟੇਡੀਅਮ ਉਹਦੇ ਨਾ ਦੇ ਉੱਤੇ ਭਰ ਜਾਂਦਾ ਦੁਨੀਆ ਜੋ ਅੱਜ ਪੰਜਾਬੀਅਤ ਦੀ ਚੜ੍ਹਦੀ ਕਲਾ ਕਰਦਾ ਪਿਆ ਸਾਡਾ ਸਿਰ ਨਾ ਦਿਓ ਜੀ ਅਸੀਂ ਸਿਰ ਨਹੀਂ ਝੁਕਾਵਾਂਗੇ ਨਹੀਂ ਝੁਕਾਵਾਂਗੇ ਨਹੀਂ ਝੁਕਾਵਾਂਗੇ ਤੁਹਾਨੂੰ ਲੱਗਦਾ ਅਸੀਂ ਤੁਹਾਡੀ ਚੱਕਰੀ ਕਰਾਂਗੇ ਤੁਹਾਨੂੰ ਲੱਗਦਾ ਤੁਸੀਂ ਸਾਨੂੰ ਡਰਾ ਲੋਗੇ ਤੁਸੀਂ ਸਾਨੂੰ ਝਕਾ ਕੇ ਸਾਡੀ ਸਿੱਖ ਕੌਮ ਦਾ ਸੀਛਕਾਣਾ ਚਾਹੁੰਦੇ ਜੇ ਮੈਂ ਧੰਨਵਾਦ ਕਰਕੇ ਚੱਲਿਆ ਏ ਤੁਹਾਡਾ ਇਹ ਬੇਟਾ ਤੁਹਾਡਾ ਇਹ ਭਰਾ ਮਰ ਸਕਦਾ ਏ ਪਰ ਸਰਕਾਰ ਦੇ ਅੱਗੇ ਸਿਰ ਨਹੀਂ ਝੁਕਾਉਂਗਾ ਨਹੀਂ ਝੁਕਾਉਂਗਾ ਨਹੀਂ ਝੁਕਾਉਂਗਾ ਲਖ ਲਣਤ ਆ ਤੁਹਾਡੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿੱਲੀ ਦੇ ਪੁੱਤ ਭਾਜੀਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੁੱਡੋ ਨੇ ਜਦੋਂ ਕੈਨੇਡਾ ਪੰਜਾਬੀ ਸਿੰਗਰ ਦਲਜੀਤ ਦਸਾਂਜ ਨੂੰ ਪੰਜਾਬੀ ਸਿੰਗਰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਉਹ ਕਹਿੰਦੇ ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਭਾਰਤੀਆ ਪੰਜਾਬੀ ਨਹੀਂ ਇਹ ਮਜੀਂਦਰ ਸਿੰਘ ਸਿਰਸਾ ਕਹਿ ਰਿਹਾ ਤੇ ਪੰਜਾਬੀ ਪੁੱਤ ਤਾਂ ਥਾਪੀ ਕਹਿ ਕੇ ਥਾਪੀ ਦਿੱਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੁੱਡੋ ਨੇ ਸਿਰਸਾ ਸਾਹਿਬ ਮੈਂ ਹੈਰਾਨ ਆ ਇਹ ਤੁਹਾਡੇ ਬਿਆਨ ਤੇ ਤਸਾ ਮੈਂ ਤੇ ਮੈਨੂੰ ਦੁੱਖ ਵੀ ਲੱਗ ਰਿਹਾ ਕਿ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਕੱਲ ਜਲਦੀ ਆਗੂ ਰਹੇ ਅਸੀਂ ਤੁਹਾਡੇ ਨਾਲ ਕੰਮ ਕਰਦੇ ਰਹੇ ਬੜਾ ਦੁੱਖ ਲੱਗਿਆ ਕਿਉਂਕਿ ਪੰਜਾਬੀ ਅਸੀਂ ਪਹਿਲਾ ਹੈ ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ ਪੰਜਾਬ ਸਿੰਧ ਗੁਜਰਾਤ ਮਰਾਠਾ ਪੰਜਾਬ ਪਹਿਲਾ ਹੁੰਦਾ ਤੇ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਰਲਾ ਕੇ ਬਣਿਆ ਤੇ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ ਪੰਜਾਬ ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਨਹੀਂ ਹੋਗੀ ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ ਬੀਜੇਪੀ ਦੀ ਸੋਚ ਦੱਸਦੀ ਹੈ ਕਿ ਅੱਜ ਦੀ ਬੀਜੇਪੀ ਕੀ ਸੋਚ ਰਹੀ ਹੈ ਕੱਲਾ ਕੱਲਾ ਪੰਜਾਬੀ ਥੋਤੋ ਇਹ ਸਵਾਲ ਜ਼ਰੂਰ ਕਰੂਗਾ ਜਵਾਬ ਮੰਗੂਗਾ ਪੰਜਾਬ ਪੰਜਾਬੀ ਜਿੰਦਾਬਾਦ Rajasthan ਦੇ ਵਿੱਚ ਤੇਂਦਰ ਸਿੰਘ ਟੀਮੇ ਤੇ ਦੇਸ਼ ਧਰੋ ਦਾ ਪਰਚਾ ਦਰਜ ਹੋ ਜਾਂਦਾ ਪਹਿਲੇ ਕਾਨੂੰਨ ਬਦਲੇ ਸੀ ਇਹਨੇ ਬੀਜੇਪੀ ਨੇ ਤੇ ਪਹਿਲਾ ਪਰਚਾ ਪੂਰੇ ਦੇਸ਼ ਇੱਕ ਸਿੱਖ ਤੇ ਦੇਸ਼ ਆਜ਼ਾਦ ਹੁੰਦਾ ਤਾਂ ਪਹਿਲਾ ਪਰਚਾ ਪਹਿਲੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ ਉਹ ਕਾਲੀ ਜਲ ਦੇ ਪ੍ਰਧਾਨ ਪੰਜਾਬੀ ਨਹੀਂ ਮਾਸਟਰ ਤਾਰਾ ਸਿੰਘ ਦੀ ਹੁੰਦੀ ਆ ਮਤਲਬ ਕੋਈ ਵੀ ਕਾਨੂੰਨ ਬਣਾਦਾ ਸਾਡੇ ਵਾਤੀ ਬਣਦਾ ਤੇ ਤੁਸੀਂ ਅੱਜ ਦਿੱਲੀ ਜਿੰਦਾਬਾਦ ਕਹਿਣੀ ਹੈ ਕਹੋ ਸਾਨੂੰ ਕੋਈ ਇਤਰਾਜ਼ ਨਹੀਂ ਪਰ ਅਸੀਂ ਪੰਜਾਬੀ ਆ ਅਸੀਂ ਪੰਜਾਬੀ ਜਿੰਦਾਬਾਦ ਕਾਹਾਂਗੇ ਅਸੀਂ ਪਹਿਲਾਂ ਪੰਜਾਬੀ ਆ ਬਾਕੀ ਬਾਅਦ ਵਿੱਚ ਇਹ ਦੇਸ਼ ਸਾਡਾ ਤੁਸੀਂ ਇਕੱਲਿਆਂ ਨੇ ਠੇਕਾ ਨਹੀਂ ਲਿਆ ਇਸ ਦੇਸ਼ ਦਾ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ 70% ਤੋਂ ਵੱਧ ਕੁਰਬਾਨੀਆਂ ਫਾਸੀਆਂ ਕਾਲੇ ਪਾਣੀ ਜੇਲਾ ਕੁੱਟਾਂ ਮਾਰਾਂ ਤਸੱਦਦ ਅਸੀਂ ਚੱਲਿਆ ਤੇ ਦੇਸ਼ ਵੱਖਰਾ ਹੋਣ ਤੋਂ ਬਾਅਦ ਸਭ ਤੋਂ ਵੱਧ ਬਰਬਾਦੀ ਪੰਜਾਬ ਨੇ ਚੱਲੀ ਆ ਭਾਰਤ ਦੇਸ਼ ਅੱਜ ਇਹ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਪੰਜਾਬ ਦੇ ਨੌਜਵਾਨ ਸਿੰਗਰ ਨੂੰ ਦਲਜੀਤ ਦਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਕਿ ਪੰਜਾਬ ਦਾ ਨਾਮ ਰੋਸ਼ਨ ਰੋਸ਼ਨ ਕਰ ਰਿਹਾ ਹੈ ਤਾਂ ਪੰਜਾਬ ਕਿੱਥੇ ਆ ਪੰਜਾਬ ਕੋਈ ਚਾਈਨਾ ਦੇ ਵਿੱਚ ਨਹੀਂ ਹੈਗਾ ਪੰਜਾਬ ਭਾਰਤ ਦੇ ਵਿੱਚ ਹੀ ਆ ਇਸ ਬਿਆਨ ਤੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ ਅਸੀਂ ਪੰਜਾਬੀ ਆ ਅਸੀਂ ਭਾਰਤੀ ਵੀ ਆ ਪਰ ਇਹ ਤੁਹਾਡਾ ਬਿਆਨ ਬਿਲਕੁਲ ਸ਼ਰਮਨਾਕ ਹੈ ਹਾਸੋ ਹਿਣਾ ਤੇ ਸਾਨੂੰ ਸ਼ਰਮ ਆਉਂਦੀ ਆ ਕਿ ਤੁਸੀਂ ਇਹੋ ਜਿਹਾ ਬਿਆਨ ਦਿੱਤਾ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਬਿਆਨ ਤੇ ਕਿ ਤੁਸੀਂ ਆ ਸਿਰਫ ਦਸਤਾਰ ਬੰਨੀ ਹੋਈ ਆ ਪਰ ਦਸਤਾਰ ਬੰਨ ਕੇ ਦਸਤਾਰ ਵਾਲਾ ਕੰਮ ਨਹੀਂ ਕਰ ਰਹੇ ਹਰਿਆਣਾ ਕਮੇਟੀ ਕੀ ਹੋ ਰਹੀ ਆ ਕੀ ਕੁਝ ਹੋ ਰਿਹਾ ਉਹਦੇ ਬਾਰੇ ਤੁਹਾਡੀ ਆਵਾਜ਼ ਨਹੀਂ ਖੁੱਲਦੀ ਹਰਿਆਣੇ ਸਿੱਖਾਂ ਦੇ ਘਰ ਢਾ ਦਿੱਤੇ ਜਾਂਦੇ ਨੇ ਤੁਹਾਡੀ ਆਵਾਜ਼ ਨਹੀਂ ਖੁੱਲਦੀ ਦਿੱਲੀ ਕਮੇਟੀ ਤੁਸੀਂ ਸਿੱਧਿਓ ਤੇ ਹਰਿਆਣਾ ਕਮੇਟੀ ਆਰਐਸਐਸ ਤੇ ਭਾਜਪੀ ਦੇ ਥੱਲੇ ਸੁਲਾ ਦਿੱਤੀ ਹੋਰ ਕਿੰਨਾ ਕੁ ਥੱਲੇ ਜਾਓਗੇ ਸਿਰਸਾ ਸਾਹਿਬ ਕਿੰਨੀ ਕਮਨੀ ਜ਼ਮੀਰ ਨੂੰ ਥੱਲੇ ਘੇਰੋਗੇ ਇਹੋ ਜੀ ਕਿਹੜੀ ਬੀਜੇਪੀ ਨੇ ਤੁਹਾਡੀ ਸੰਗੀ ਕੋਟ ਰੱਖੀ ਆ ਜਿਹੜਾ ਬਾਰ-ਬਾਰ ਤੁਸੀਂ ਸਿੱਖਾਂ ਨਾਲ ਤੇ ਪੰਜਾਬ ਨਾਲ ਧਰੋਖ ਮਾਰ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਿੱਖ ਦੇ ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਰਹੀ ਹਰ ਪੰਜਾਬੀ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ ਕਿ ਕਿਵੇਂ تنਕੀਦ ਹੋ ਰਹੀ ਐ ਸਿਰਸਾ ਤੇ ਦਿੱਲੀ ਪਰਪੰਦ ਕਮੇਟੀ ਦਾ ਚੇਅਰਮੈਨ ਰਿਆ ਤੇ ਬੀਜੇਪੀ ਦਾ ਹੁਣ ਇਸ ਟਾਈਮ ਤੇ ਰੁਕਾ ਨੇ ਬੀਜੇਪੀ ਦੀ ਸੋਚ ਕੀ ਏ ਬੀਜੇਪੀ ਕਿੰਨੀ ਨਫ਼ਰਤ ਕਰਦੀ ਪੰਜਾਬ ਦੇ ਨਾਲ ਬੀਜੇਪੀ ਨੂੰ ਹਜ਼ਮ ਨਹੀਂ ਹੁੰਦਾ ਪੰਜਾਬ ਦਾ ਨਾਰਾ ਵਜੇ ਬੀਜੇਪੀ ਨੂੰ ਹਜ਼ਮ ਨਹੀਂ ਹੁੰਦਾ ਕੈਨੇਡਾ ਦੇ ਵਿੱਚ ਪੰਜਾਬ ਦਾ ਨਾਮ ਲਿਆ ਆ ਜਾਏ ਦਲਜੀਤ ਦੂਸਾਂਝ ਜਿਹੜਾ ਕੈਨੇਡਾ ਦੇ ਵਿੱਚ ਜਾ ਕੇ ਸਟੇਡੀਅਮ ਫੁੱਲ ਕਰਦਾ ਹੈ ਜਿਹੜਾ ਕੈਨੇਡਾ ਦੇ ਵਜ਼ੀਰੀ ਆਜ਼ਮ ਜਸਟਨ ਟਰੂਡੋ ਨੂੰ ਮਿਲਦਾ ਹੈ ਜਸਟਨ ਟਰੂਡੋ ਨੇ ਕਿਹਾ ਕਿ ਇਹ ਪੰਜਾਬ ਦੇ ਪੁੱਤਰ ਨੇ ਆ ਕੇ ਇਸ ਸਟੇਡੀਅਮ ਦੇ ਵਿੱਚ ਰਿਕਾਰਡ ਬਣਨੇ ਨੇ ਇਸ ਸਟੇਡੀਅਮ ਨੂੰ ਫੁੱਲ ਕੀਤਾ ਹੈ ਪੰਜਾਬ ਦੇ ਪੁੱਤ ਨੇ ਆ ਕੇ ਇਹ ਹਜ਼ਮ ਨਹੀਂ ਹੋ ਰਿਹਾ ਭਾਜਪਾ ਨੂੰ ਬੜੇ ਅਫਸੋਸ ਦੀ ਗੱਲ ਹੈ ਭਾਜਪਾ ਦਾ ਆਗੂ ਇਹ ਗੱਲ ਕਵੇ ਕਿ ਮੈਨੂੰ ਬਰਦਾਸ਼ਤ ਨਹੀਂ ਹੁੰਦਾ ਮੈਨੂੰ ਗੁੱਸਾ ਆਉਂਦਾ ਹੈ ਕਿ ਪੰਜਾਬ ਦਾ ਨਾਮ ਲਵੇ ਤੇ ਭਾਰਤ ਦਾ ਨਾਮ ਨਾ ਲਵੇ ਪੰਜਾਬ ਭਾਰਤ ਤੋਂ ਬਾਹਰ ਤੇ ਨਹੀਂ ਹੈ ਪੰਜਾਬ ਇੱਕ ਸ਼ਾਨ ਹੈ ਤੇ ਜੇ ਪੰਜਾਬ ਦਾ ਨਾਮ ਲਿਆ ਤੈਨੂੰ ਤੇ ਫਖਰ ਹੋਣਾ ਚਾਹੀਦਾ ਸੀ ਲੇਕਿਨ ਤੈਨੂੰ ਅਫਸੋਸ ਹੋ ਰਿਹਾ ਮੈਨੂੰ ਤੇਰੀ ਸੋਚ ਦੇ ਉੱਤੇ ਅਫਸੋਸ ਹੋ ਰਿਹਾ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਬਹੁਤ ਸ਼ੁਕਰੀਆ